ਹੋਵੇ ਵੀ ਸਾਡੇ ਨਾਲ ਕੀ ਖੇਲ ਚੱਲਦਾ ਪਿਆ ਹੈ। ਹੁਣ ਉਹ ਸਾਨੂੰ ਮੰਨ ਲਓ ਆਪਦੇ ਵੱਲ ਖਿੱਚੀ ਵੀ ਜਾਣ, ਅਸੀਂ ਉਹਨਾਂ ਨੂੰ ਪਛਾਣ ਹੀ ਨਾ ਸਕੀਏ, ਤੇ ਫਿਰ ਸਾਡੀ ਪੜ੍ਹਾਈ ਪੜ੍ਹੀ ਦਾ ਵੀ ਕੀ ਫਾਇਦਾ। ਪੰਜਾਂ ਨੇ ਕਿਸੇ ਦੇ ਕਿਸੇ ਵਿੱਚੋਂ ਆਉਣਾ ਹੈ, ਕਿਸੇ ਵਿੱਚੋਂ ਮੋਹ ਨੇ ਉੱਠਣਾ ਹੈ। ਬੱਚੇ ਦੇ ਰੂਪ ਵਿੱਚ ਲਾ ਲਓ, ਤੁਹਾਨੂੰ ਉਸ ਤੇ ਮੋਹ ਆਏਗਾ, ਤੁਸੀਂ ਬੱਚੇ ਨਾਲ ਲਾਡ ਕਰਨ ਲੱਗੋਗੇ, ਖੇਲਣ ਲੱਗ ਜਾਓਗੇ, ਪ੍ਰਮਾਤਮਾ ਨੂੰ ਭੁੱਲ ਜਾਓਗੇ। ਉਹ ਮੋਹ ਦੀ ਫਾਹੀ ਹੌਲੀ ਹੌਲੀ ਵੱਧਦੀ ਜਾਏਗੀ, ਸਿਮਰਨ ਭਗਤੀ ਘਟਦੀ ਜਾਏਗੀ, ਪਰਿਵਾਰ ਵਿੱਚ ਖਚਤ ਹੋ ਜਾਣਗੇ। ਇਸ ਤਰ੍ਹਾਂ ਕਿਸੇ ਵਿੱਚ ਕੋਈ ਆ ਜਾਂਦਾ ਹੈ। ਇਹਨਾਂ ਨੇ ਆਪਦੇ ਸਰੀਰ ਵੀ ਚੁਣੇ ਹੋਏ ਨੇ, ਕਿਸੇ ਵਿੱਚੋਂ ਮੋਹ ਆਉਂਦਾ ਹੈ, ਕਿਸੇ ਵਿੱਚੋਂ ਕੋਈ ਆਉਂਦਾ ਹੈ। ਆਉਂਦਾ ਐਟ ਏ ਟਾਈਮ ਇੱਕੋ ਹੈ, ਮਨ ਦੇ ਸੰਜੋਗ ਦੇਣ ਵਾਸਤੇ ਵੀ ਲਓ ਸਾਡਾ ਸਾਥ ਲਓ, ਅਸੀਂ ਤੁਹਾਡੇ ਹੀ ਹਾਂ। ਜਿਨ੍ਹਾਂ ਨੂੰ ਅਸੀਂ ਆਪਦਾ ਸਮਝਦੇ ਹਾਂ, ਉਹ ਸਾਨੂੰ ਵਿਸ਼ਵਾਸ ਦਿਵਾਉਂਦੇ ਨੇ ਵੀ ਅਸੀਂ ਤੁਹਾਡਾ ਪਰਿਵਾਰ ਹਾਂ, ਅਸੀਂ ਤੁਹਾਡੇ ਸੰਗੀ ਸਾਥੀ ਹਾਂ, ਤੁਹਾਡੇ ਨਾਲ ਹੀ ਡਿਊਟੀ ਕਰਦੇ ਹਾਂ, ਦੋਸਤ ਹਾਂ ਤੁਹਾਡੇ, ਤੁਹਾਡੇ ਬਿਨਾਂ ਸਾਡਾ ਸਰਦਾ ਹੀ ਨਹੀਂ ਹੈ, ਪੱਕੇ ਪੱਕੇ ਦੋਸਤ ਹਾਂ। ਤੇ ਬੈਠ ਕੇ ਗੱਲਾਂ ਕੀ ਕਰਨਗੇ? ਤਮੋ ਗੁਣੀ ਕਿਸੇ ਦੀਆਂ, ਫਲਾਣਾ ਚੰਗਾ ਬੜਾ ਹੈ, ਮਾੜਾ ਬੜਾ ਹੈ, ਉਸ ਦਾ ਆਹ ਚੰਗਾ ਹੈ, ਉਸ ਦਾ ਮਾੜਾ ਹੈ, ਉਸ ਨਾਲ ਬੋਲਣਾ ਹੈ, ਉਸ ਨਾਲ ਨਹੀਂ ਬੋਲਣਾ। ਇਸ ਤਰ੍ਹਾਂ ਪਾਣੀ ਦੇ ਵਿੱਚ ਮਧਾਣੀ, ਵੀ ਹਵਾ ਵਿੱਚ ਤੀਰ ਮਾਰਨੇ, ਹਨੇਰੇ ਵਿੱਚ ਤੀਰ ਮਾਰਨੇ। ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਜੀਵ ਵਿਅਰਥ ਗੱਲਾਂ ਕਰਦੇ ਨੇ, ਕੋਈ ਵੀ ਸਵਾਸ ਉਸ ਵਿੱਚ ਲੇਖੇ ਵਿੱਚ ਨਹੀਂ ਲੱਗਦਾ। ਇਸ ਤਰ੍ਹਾਂ ਇਹ ਸਾਡੇ ਮਨ ਨੂੰ ਭਟਕਾਉਂਦੇ ਨੇ। ਮਾਇਆ ਭੇਖ ਬਦਲ ਬਦਲ ਕੇ ਆਉਂਦੀ ਹੈ।